ਸੌ ਗਿਰੀਆਂ ਬਦਾਮ ਮੰਗਾਉਨੀਆਂ, ਸੌ ਗਿਰੀਆਂ, ਸੌ ਗਿਰੀਆਂ ਬਦਾਮ ਮੰਗਾਉਨੀਆਂ, ਕਿ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦੋਂ ਆਵੇ। ਕੱਲੀ ਹੋਵੇ ਨਾ ਜੰਗਲ ਵਿੱਚ ਲੱਕੜੀ, ਕੱਲੀ ਹੋਵੇ ਨਾ, ਕੱਲੀ ਹੋਵੇ ਨਾ ਜੰਗਲ ਵਿੱਚ ਲੱਕੜੀ, ਕਿ ਉਹਨੂੰ ਪਿਆ ਘੁਣ ਖਾਵੇ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦੋਂ ਆਵੇ। ਕੱਲਾ ਹੋਵੇ ਨਾ ਜੰਗਲ ਵਿੱਚ ਰੁੱਖ ਨੀ, ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਜੰਗਲ ਵਿੱਚ ਰੁੱਖ ਨੀ, ਕਿ ਉਹਦੀ ਕੋਈ ਛਾਵੇਂ ਨਾ ਬਹੇ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦੋਂ ਆਵੇ। ਕੱਲਾ ਹੋਵੇ ਨਾ ਭੈਣਾਂ ਦਾ ਵੀਰ ਨੀ, ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਭੈਣਾਂ ਦਾ ਵੀਰ ਨੀ, ਕਿ ਉਹਦੀ ਕੋਈ ਬਾਂਹ ਨਾ ਫੜੇ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ। ਸੌ ਗਿਰੀਆਂ ਬਦਾਮ ਮੰਗਾਉਨੀਆਂ, ਸੌ ਗਿਰੀਆਂ, ਸੌ ਗਿਰੀਆਂ ਬਦਾਮ ਮੰਗਾਉਨੀਆਂ, ਕਿ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ। ਨੀ ਵੀਰ ਪਰਦੇਸ ਗਿਆ ਕਦ ਆਵੇ।